ਤੋ ਗਰੀਬ ਨਵਾਜ਼ ਪਾਤਸ਼ਾਹ ਨੇ ਅੱਜ ਕਿਰਪਾ ਕੀਤੀ। ਭੱਟ ਮਥੁਰਾ ਜੀ ਕਹਿੰਦੇ ਵੀ ਸੱਚੇ ਪਾਤਸ਼ਾਹ ਤੇਰੇ ਦਰ ਤੇ ਆਇਆ, ਇਹ ਧੰਨ ਗੁਰੂ ਰਾਮਦਾਸ ਮਹਾਰਾਜ ਤੁਸੀਂ ਸਾਡੇ ਕਪਾਟ ਖੋਲ ਦਿੱਤੇ। ਤਾਰਿਓ ਸੰਸਾਰ ਮਾਇਆ ਮਦ ਮੋਹਿਤ, ਤੁਸੀਂ ਸੰਸਾਰ ਨੂੰ ਤਾਰਿਆ। ਬੰਦਾ ਪੁੱਛਦਾ ਵੀ ਕਿੱਥੋਂ ਤਾਰਿਆ, ਕੀ ਸਮੱਸਿਆ ਸੀ? ਕਹਿੰਦੇ ਮਾਇਆ ਦੇ ਨਸ਼ੇ ਵਿੱਚ ਗਲਤਾਨ ਸਨ। ਮੋਹਿਤ ਦਾ ਅਰਥ ਹੁੰਦਾ ਮੋਹੇ ਹੋਏ, ਫਸੇ ਹੋਏ। ਮਾਇਆ ਮਦ ਮੋਹਿਤ, ਮਦ ਦਾ ਅਰਥ ਹੁੰਦਾ ਨਸ਼ਾ। ਮਾਇਆ ਬੜੀ ਵੱਡਾ ਇੱਕ ਨਸ਼ਾ ਹੈ, ਮਾਇਆ ਦਾ ਨਸ਼ਾ ਬਹੁਤ ਵੱਡਾ ਹੈ। ਨਸ਼ੇ ਦੀ ਗੱਲ ਜਦੋਂ ਚੱਲਦੀ ਹੈ, ਕੁਝ ਸੱਚਾਈਆਂ ਕੌੜੀਆਂ ਵਰਣਨ ਕਰਨੀਆਂ ਪੈਂਦੀਆਂ ਨੇ, ਕਿਉਂਕਿ ਸਾਡੇ ਪੰਜਾਬ ਦਾ ਨੌਜਵਾਨ ਵਰਗ ਅੱਜ ਕਈ ਵਾਰ ਦੇਖੀਦਾ ਭਟਕ ਚੁੱਕਿਆ ਇਸ ਚੀਜ਼ ਨੂੰ ਲੈ ਕੇ। ਉਹ ਸੋਚਦਾ ਜਿਹੜੇ ਅੱਜ ਬਾਹਰੀ ਨਸ਼ੇ ਚੱਲ ਪਏ ਨਾ, ਜੋ ਅੱਜ ਚੱਲ ਰਿਹਾ ਦੁਨੀਆ 'ਚ, ਸ਼ਰਾਬ, ਸਮੈਕ, ਭੁੱਕੀ, ਭੰਗ, ਫੀਮ, ਇਹ ਤੋਂ ਇਲਾਵਾ ਕੁਝ ਚਿੱਟਾ, ਕਾਲਾ, ਸ਼ੂਗਰ, ਬਰਾਊਨ ਸ਼ੂਗਰ, ਜੋ ਵੀ ਹੈ, ਬੜਾ ਕੁਝ ਚੱਲਦਾ ਹੈ। ਇਹ ਬਹੁਤ ਕਮਾਲ ਦਾ ਹੈ, ਇਹਦੇ ਨਾਲ ਸਰੂਰ ਚੜ੍ਹਦਾ ਹੈ, ਇਹਦੇ ਨਾਲ ਲਾਲੀ ਆ ਜਾਂਦੀ ਹੈ, ਚਿਹਰੇ ਤੇ ਜਲਾਲ ਆ ਜਾਂਦਾ ਹੈ। ਬੰਦਾ ਸੋਚਦਾ ਵੀ ਇਹ ਤੇ ਬੜੀ ਵਧੀਆ ਚੀਜ਼ ਹੈ, ਕਿਉਂਕਿ ਉਹਨੇ ਸਿਰਫ ਉਹਦਾ ਪੋਜ਼ੀਟਿਵ ਰੂਪ ਦੱਸਿਆ, ਨੈਗੇਟਿਵ ਨਹੀਂ ਦੱਸਿਆ। ਬਈ ਜੇ ਇਹਦੀ ਡੋਜ਼ ਥੋੜੀ ਜਿਹੀ ਵੀ ਵੱਧ ਗਈ ਤੇਰੀ ਜਾਨ ਵੀ ਜਾ ਸਕਦੀ ਹੈ, ਜੇ ਇਹ ਦੱਸੇਗਾ ਲੈਣਾ ਨਹੀਂ ਕਿਸੇ ਨੇ। ਹੁਣ ਨੌਜਵਾਨ ਦੇ ਕੋਲ ਕੀ ਹੁੰਦਾ ਹੈ, ਖਿਮਾ ਸਹਿਤ ਬੇਨਤੀ ਕਰਾਂ, 90% ਪਲੱਸ ਹੈ, ਮਾਈਨਸ ਨਹੀਂ ਹੋ ਸਕਦਾ। ਮੈਂ 90 ਗੱਲ ਕਹੀ ਹੈ, ਇਹ ਤੋਂ ਘੱਟ ਨਹੀਂ ਹੋਣਗੇ, ਉੱਪਰ ਹੋ ਸਕਦੇ ਆ, ਪਰ ਆਪਾਂ 90 ਮੰਨ ਕੇ ਚੱਲਦੇ ਹਾਂ। 90% ਨੌਜਵਾਨ ਜੋਸ਼ੀਲੇ ਹੁੰਦੇ ਨੇ, ਕਿਉਂਕਿ ਜਵਾਨੀ 'ਚ ਜੋਸ਼ ਹੁੰਦਾ, ਸੁਭਾਵਿਕ ਹੈ। ਜੋਸ਼ ਤੇ ਚਲੋ 100% ਹੀ ਹੁੰਦਾ, ਪਰ 90% ਬੱਚਿਆਂ ਕੋਲ ਜੋਸ਼ ਬਹੁਤ ਹੈ, ਪਰ ਹੋਸ਼ ਦੀ ਘਾਟ ਹੁੰਦੀ ਹੈ। ਹੋਸ਼ ਦਾ ਅਰਥ ਹੈ ਦੂਰ ਅੰਦੇਸ਼ੀ ਸਮਝ, ਕਿਸੇ ਗੱਲ ਨੂੰ ਬਰੀਕੀ ਨਾਲ ਸਮਝਣਾ, ਉਹਦੇ ਚੰਗੇ ਮਾੜੇ ਨੂੰ, ਉਹਦੇ ਨੈਗੇਟਿਵ ਪੋਜ਼ੀਟਿਵ ਨੂੰ ਜਾਣਨਾ। 90% ਇਹ ਨੌਜਵਾਨਾਂ ਵਿੱਚ ਚੀਜ਼ ਨਹੀਂ ਹੁੰਦੀ। 10% ਨੌਜਵਾਨ ਹੁੰਦੇ ਨੇ ਜਿਹੜੇ ਜਾਗਦੇ ਨੇ, ਦੂਰ ਅੰਦੇਸ਼ ਹੁੰਦੇ ਆ, ਇੰਟੈਲੈਕਚੁਅਲ ਹੁੰਦੇ ਨੇ, ਇੰਟੈਲੀਜੈਂਟ ਹੁੰਦੇ ਨੇ। ਇਹਦਾ ਅਰਥ ਇਹ ਨਹੀਂ ਵੀ ਸਾਰੇ ਜਿਹੜੇ 90% ਆ ਜਿਨ੍ਹਾਂ ਨੂੰ ਜੋ ਹੋਸ਼ ਦੀ ਘਾਟ ਹੈ ਵੀ ਉਹ ਸਾਰੇ ਨਸ਼ੇੜੀ ਹੁੰਦੇ ਨੇ, ਇਹ ਵੀ ਭਾਵ ਨਹੀਂ ਹੈ। ਪਰ ਜਦੋਂ ਕੋਈ ਨੌਜਵਾਨ ਨਸ਼ੇ ਵਿੱਚ ਗਲਤਾਨ ਹੋਇਆ, ਉਹ ਉਹੀ ਹੋਇਆ ਜਿਹਦੇ ਕੋਲ ਦੂਰ ਅੰਦੇਸ਼ੀ ਨਹੀਂ ਹੈ, ਗਹਿਰੀ ਸੋਚ ਨਹੀਂ ਹੈ, ਤੀਖਣ ਮੱਤ ਨਹੀਂ ਹੈ, ਵਿਵੇਕ ਬੁੱਧ ਨਹੀਂ ਹੈ। ਹੁਣ ਨੌਜਵਾਨ ਨਸ਼ੇ ਵਿੱਚ ਫਸ ਗਏ। ਸਾਡੇ ਪੰਜਾਬ ਦੇ ਵਿੱਚ ਵੀ ਹਜ਼ਾਰਾਂ ਮੌਤਾਂ ਹੋਈਆਂ, ਹੋ ਰਹੀਆਂ ਨੇ, ਤੇ ਇੱਥੇ ਆ ਕੇ ਵੀ ਇਹੀ ਹਾਲ ਹੋ ਗਿਆ। ਖਿਮਾ ਕਰਿਓ, ਪਰ ਸੱਚਾਈ ਹੈ। ਹੁਣ ਮੈਂ ਇੱਥੇ ਬੇਨਤੀ ਇਹ ਕਰਨੀ ਚਾਹੁੰਦਾ ਸਾਧ ਸੰਗਤ, ਮਹਾਰਾਜ ਨੇ ਕਿਹਾ ਮਾਇਆ ਮਦ ਮੋਹਿਤ, ਮਾਇਆ ਨਸ਼ਾ ਹੈ, ਬੰਦਾ ਇਹਦੇ ਚ ਮੋਹਿਆ ਜਾਂਦਾ ਹੈ। ਹੁਣ ਪਹਿਲੀ ਗੱਲ ਤੇ ਜਵਾਨੀ ਜਿਹੜੀ ਹੈ ਨਾ, ਜਵਾਨੀ ਦਾ ਸਮਾਂ, ਇਹ ਖੁਦ ਆਪਣੇ ਆਪ 'ਚ ਇੱਕ ਬੜਾ ਵੱਡਾ ਨਸ਼ਾ ਹੈ। ਜਵਾਨੀ ਦਾ ਨਸ਼ਾ ਕੋਈ ਛੋਟਾ ਨਸ਼ਾ ਨਹੀਂ ਹੈ, ਧਿਆਨ ਵਿੱਚ ਰੱਖਿਓ। ਬਹੁਤ ਵੱਡਾ ਨਸ਼ਾ ਤੇ ਬੜਾ ਖਤਰਨਾਕ ਨਸ਼ਾ ਹੈ।
ਗੁਰੂ ਸਾਹਿਬ ਨੇ ਇੱਕ ਥਾਂ ਤੇ ਤਿੰਨ ਨਸ਼ਿਆਂ ਦੀ ਗੱਲ ਇਕੱਠੀ ਕੀਤੀ। ਕਹਿੰਦੇ ਜੋਬਨ ਜਵਾਨੀ, ਧਨ ਪੈਸਾ ਦੌਲਤ ਮਾਇਆ, ਪ੍ਰਭਤਾ ਇਹਦਾ ਅਰਥ ਹੁੰਦਾ ਰਾਜ ਭਾਗ, ਬਹੁਤ ਵੱਡੀ ਪੋਲੀਟੀਕਲ ਪਾਵਰ। ਜੋਬਨ ਧਨ ਪ੍ਰਭਤਾ ਕੇ ਮਦ ਮੈਂ ਅਹਨਿਸ ਰਹਿ ਦੀਵਾਨਾ। ਮਦ ਦਾ ਅਰਥ ਹੋ ਗਿਆ ਨਸ਼ਾ। ਮਹਾਰਾਜ ਕਹਿੰਦੇ ਜਿਸ ਬੰਦੇ ਨੂੰ ਤਿੰਨ ਨਸ਼ੇ ਇਕੱਠੇ ਹੀ ਲੱਗ ਜਾਣ, ਨਸ਼ਾ ਤਾਂ ਇੱਕ ਵੀ ਮਾੜਾ ਹੁੰਦਾ, ਪਰ ਜਿਹਨੂੰ ਤਿੰਨ ਲੱਗ ਜਾਣ, ਜਵਾਨ ਵੀ ਹੋਵੇ, ਧਨ ਦੌਲਤ ਬਹੁਤ ਹੋਵੇ ਤੇ ਉੱਪਰੋਂ ਉਹਦੇ ਕੋਲ ਰਾਜ ਭਾਗ ਹੋਵੇ, ਮਹਾਰਾਜ ਕਹਿੰਦੇ ਬਸ ਉਹ ਫਿਰ ਬੰਦਾ ਦਿਨ ਰਾਤ 24 ਘੰਟੇ ਹਰ ਸਮੇਂ ਬਾਵਰਾ ਪਾਗਲ ਤੇ ਦੀਵਾਨਾ ਹੋਇਆ ਫਿਰਦਾ ਰਹੇਗਾ। ਉਹ ਤੋਂ ਵੱਡਾ ਪਾਗਲ ਤੇ ਬਾਵਰਾ ਤੁਹਾਨੂੰ ਦੁਨੀਆ 'ਚ ਨਹੀਂ ਲੱਭੇਗਾ ਜਿਹਨੂੰ ਤਿੰਨ ਨਸ਼ੇ ਇਕੱਠੇ ਹੀ ਹੋ ਗਏ। ਹੁਣ ਇੱਥੋਂ ਸਮਝਿਓ, ਜਵਾਨੀ ਆਪਣੇ ਆਪ 'ਚ ਨਸ਼ਾ ਹੈ ਔਰ ਕਮਾਲ ਦੀ ਗੱਲ ਹੈ, ਜਵਾਨ ਬੰਦਾ ਨਸ਼ੇ ਦੀ ਭਾਲ ਕਰ ਰਿਹਾ ਹੈ। ਜਵਾਨੀ ਦਾ ਨਸ਼ਾ ਸੰਭਲਿਆ ਨਹੀਂ, ਉੱਪਰੋਂ ਹੋਰ ਨਸ਼ਾ। ਉਹ ਜਵਾਨੀ ਦਾ ਨਸ਼ਾ ਹੀ ਕਿਤੇ ਸਾਨੂੰ ਸੰਭਲ ਜਾਂਦਾ ਸੀ, ਇਹਨੂੰ ਹੀ ਕੰਟਰੋਲ ਕਰ ਲੈਂਦੇ, ਇਹਦਾ ਹੀ ਸਰੂਰ ਆਨੰਦ ਮਾਣ ਲੈਂਦੇ ਤੇ ਅੱਜ ਸਾਨੂੰ ਆਹ ਫੋਕੇ ਨਸ਼ਿਆਂ ਦੀ ਲੋੜ ਨਾ ਪੈਂਦੀ। ਹੁਣ ਦੋ ਨਸ਼ੇ ਇਕੱਠੇ ਹੋ ਗਏ, ਸੁਰਤ ਬੌਰੀ ਹੋ ਗਈ, ਆਊਟ ਆਫ ਕੰਟਰੋਲ ਹੋ ਗਏ। ਕਈਆਂ ਦੀ ਕਪੈਸਿਟੀ ਹੁੰਦੀ ਹੈ, ਕਈਆਂ ਦੀ ਨਹੀਂ ਹੁੰਦੀ, ਉਹਨਾਂ ਦੀ ਔਨ the spot death ਹੋਈ ਹੈ। ਪਰ ਬੱਚਾ ਕਿਹਦਾ ਗਿਆ? ਇੱਕ ਪਰਿਵਾਰ ਦਾ। ਉਹ ਮਾਂ-ਬਾਪ ਨੂੰ ਸਾਰੀ ਉਮਰ ਉਹਨਾਂ ਦੀ ਝੋਲੀ 'ਚ ਦੁੱਖ ਪਾ ਗਿਆ ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਕਿਸ ਵਾਸਤੇ? ਕੇਵਲ ਆਪਣੇ 5-10 ਮਿੰਟ ਜਾਂ ਇੱਕ ਦਿਨ ਦੇ ਸਵਾਦ ਵਾਸਤੇ ਜਾਂ ਰਸ ਵਾਸਤੇ, ਆਨੰਦ ਵਾਸਤੇ। ਜਵਾਨੀ ਆਪਣੇ ਆਪ 'ਚ ਨਸ਼ਾ ਤੇ ਨਸ਼ੇ ਨੂੰ ਨਸ਼ੇ ਦੀ ਲੋੜ ਨਹੀਂ ਹੁੰਦੀ। ਇਹ ਕੰਟਰੋਲ ਹੋ ਜਾਏ, ਇਹ ਸੰਭਲ ਜਾਏ, ਸਾਡੇ ਵਾਸਤੇ ਬੜੀ ਵੱਡੀ ਗੱਲ ਹੈ। ਹਲੇ ਤੇ ਹੋਰ ਬੜੇ ਨਸ਼ੇ ਨੇ ਜੀ ਦੁਨੀਆ 'ਚ, ਮਾਇਆ ਦਾ ਨਸ਼ਾ ਹੈ। ਹੁਣ ਜਿਹੜੀ ਗੱਲ ਗੁਰੂ ਸਾਹਿਬ ਕਰ ਰਹੇ ਨੇ, ਕਹਿੰਦੇ ਸਾਰਾ ਸੰਸਾਰ ਮਾਇਆ ਦੇ ਨਸ਼ੇ ਵਿੱਚ ਗਲਤਾਨ ਹੈ, ਮੋਹਿਤ, ਮੋਹਿਆ ਹੋਇਆ, ਫਸਿਆ ਹੋਇਆ। ਮੋਹ ਦੇ ਵਿੱਚ ਵੀ, ਹੁਣ ਮੋਹ ਵੀ ਇੱਕ ਨਸ਼ਾ ਹੈ। ਤਾਰਿਓ ਸੰਸਾਰ, ਇਹ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੰਸਾਰ ਨੂੰ ਤਾਰਨ ਵਾਲੀ ਜੁਗਤੀ ਦੱਸੀ ਹੈ। ਕਿੱਥੋਂ? ਮਾਇਆ ਮਦ ਮੋਹਿਤ, ਜੋ ਮਾਇਆ ਦੇ ਨਸ਼ੇ ਵਿੱਚ ਮੋਹੇ ਹੋਏ ਨੇ, ਗਲਤਾਨ ਨੇ। ਮੋਹ ਬੜਾ ਵੱਡਾ ਨਸ਼ਾ ਹੈ ਜੀ। ਤੁਸੀਂ ਜਦੋਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋ ਨਾ, ਪਰ ਰੋਜ਼ ਸੋਦਰ ਸਾਹਿਬ ਦਾ, ਉਹਦੇ ਵਿੱਚ ਤੁਸੀਂ ਰੋਜ਼ ਪੜ੍ਹਦੇ ਹੋ ਵੀ ਮੋਹ ਹੈ ਕੀ ਹੈ। ਇੱਥੇ ਨਸ਼ਾ ਕਿਹਾ ਨਾ, ਮਹਾਰਾਜ ਕਹਿੰਦੇ ਚਿੱਕੜ ਵੀ ਬੜਾ ਵੱਡਾ ਹੈ, ਦਲਦਲ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈਂ ਡੂਬੀਅਲੇ। ਪੰਕ ਦਾ ਅਰਥ ਹੁੰਦਾ ਚਿੱਕੜ, ਜੂ ਦਾ ਅਰਥ ਹੈ ਜੋ ਚਿੱਕੜ, ਮੋਹ ਦਾ ਅਰਥ ਹੈ ਮੋਹ ਰੂਪੀ ਚਿੱਕੜ। ਪੰਕਜ ਮੋਹ, ਮੋਹ ਦੇ ਚਿੱਕੜ ਵਿੱਚ ਬੰਦਾ ਡੁੱਬਿਆ ਹੋਇਆ ਹੈ, ਪੱਗ ਨਹੀਂ ਚੱਲੈ, ਹੁਣ ਪੈਰ ਅੱਗੇ ਨਹੀਂ ਤੁਰਦੇ। ਕਿੱਥੇ ਨਹੀਂ ਤੁਰਦੇ? ਹੁਣ ਪੈਰ ਗੁਰੂ ਵੱਲ ਨਹੀਂ ਤੁਰਦੇ, ਧਰਮ ਵੱਲ ਨਹੀਂ ਤੁਰਦੇ, ਬਾਣੀ ਵੱਲ ਨਹੀਂ ਤੁਰਦੇ। ਮੋਹ ਨੇ ਬੰਨ੍ਹ ਲਿਆ। ਦਲਦਲ ਵਿੱਚ ਜਦੋਂ ਬੰਦਾ ਫਸਦਾ ਨਾ, ਦਲਦਲ ਪਾਣੀ ਤੋਂ ਵੀ ਖਤਰਨਾਕ ਹੁੰਦੀ ਹੈ। ਪਾਣੀ ਵਿੱਚ ਬੰਦਾ ਡੁੱਬਦਾ, ਦੇਖਾ ਤਹਿ ਡੂਬੀਅਲੇ। ਮਹਾਰਾਜ ਕਹਿੰਦੇ ਮੈਂ ਰੋਜ਼ ਵੇਖ ਰਿਹਾ ਲੱਖਾਂ ਦੀ ਗਿਣਤੀ 'ਚ ਲੋਕ ਇਹਦੇ ਵਿੱਚ ਡੁੱਬ ਰਹੇ ਨੇ।
ਇਹ ਵੀ ਨਸ਼ਾ ਹੈ। ਕਿੱਥੋਂ ਕਿੱਥੋਂ ਬਚੋਗੇ? ਬਹੁਤ ਵੱਡੀ, ਸਭ ਤੋਂ ਵੱਡੀ ਤੇ ਵੈਸੇ ਗੁਰੂ ਦੀ ਕਿਰਪਾ ਚਾਹੀਦੀ ਹੈ, ਫਿਰ ਕੁਝ ਸਾਡਾ ਆਪਣਾ ਤਿਆਗ ਚਾਹੀਦਾ ਹੈ, ਕੋਈ ਕੁਰਬਾਨੀ ਚਾਹੀਦੀ ਹੈ, ਕੋਈ ਸਾਡੀ ਆਪਣੀ ਭਗਤੀ ਚਾਹੀਦੀ ਹੈ। ਉਹ ਫਲੀਭੂਤ ਹੋਵੇ ਤਾਂ ਅਸੀਂ ਬਚਾਂਗੇ, ਵਰਨਾ ਬੜੀ ਕਠਿਨ ਹੈ, ਜਟਿਲ ਸਮੱਸਿਆ ਸੰਸਾਰ। ਤਾਂ ਗੁਰੂ ਸਾਹਿਬ ਕਹਿੰਦੇ, ਪਰ ਜਦੋਂ ਮਹਾਰਾਜ ਤੁਸੀਂ ਕਿਰਪਾ ਕਰਦੇ ਹੋ, ਤਾਰਿਓ ਸੰਸਾਰ ਮਾਇਆ ਮਦ ਮੋਹਿਤ, ਮਾਇਆ ਦੇ ਮੋਹ ਵਿੱਚ, ਨਸ਼ੇ ਵਿੱਚ ਫਸੇ ਹੋਏ ਲੋਕਾਂ ਨੂੰ ਵੀ ਤੁਸੀਂ ਕੱਢ ਲੈਂਦੇ ਹੋ। ਅੰਮ੍ਰਿਤ ਨਾਮ ਦਿਓ ਸਮਰੱਥ। ਜੁਗਤੀ ਕੀ ਹੈ? ਕਹਿੰਦੇ ਅੰਮ੍ਰਿਤ ਰੂਪੀ ਨਾਮ ਦੇ ਦਿੰਦੇ ਹੋ। ਇਸ ਦਾ ਅਰਥ ਹੈ ਕਿਸੇ ਵੀ ਨਸ਼ੇ 'ਚ ਫਸੇ ਹੋਏ ਆ ਜਾਂ ਕਿਸੇ ਵੀ ਵਿਕਾਰ ਵਿੱਚ ਫਸੇ ਆ, ਉੱਥੋਂ ਸਾਨੂੰ ਅੰਮ੍ਰਿਤ ਰੂਪੀ ਨਾਮ ਹੀ ਕੱਢ ਸਕਦਾ ਹੈ। ਜਿਹੜਾ ਬਾਣੀ ਦਾ ਉਪਦੇਸ਼ ਹੈ ਨਾ, ਨਾਮ ਦੇ ਕਈ ਅਰਥ ਹੁੰਦੇ ਨੇ। ਨਾਮ ਦਾ ਅਰਥ ਇੱਕ ਤੇ ਹੁੰਦਾ ਨੇਮ, ਜਿਵੇਂ ਅਸੀਂ ਕਹਿੰਦੇ "What is your name?" ਉਹ ਸਾਡਾ ਫਿਜ਼ੀਕਲੀ ਬਾਡੀ ਦਾ ਨਾਮ ਹੁੰਦਾ। ਪੰਜਾਬੀ ਚ ਆਪਾਂ ਨਾਮ ਕਹਿੰਦੇ ਆ, ਅੰਗਰੇਜ਼ੀ ਚ ਅਸਲ ਚ ਨੇਮ ਹੁੰਦਾ ਹੈ। ਨੇਮ ਤੋਂ ਬਾਅਦ ਇੱਕ ਹੁੰਦਾ ਨਾਉਨ, ਜੋ ਉਹਦਾ ਐਡਜੈਕਟਿਵ ਹੁੰਦਾ ਹੈ, ਉਹਦਾ ਗੁਣਵਾਚਕ ਨਾਮ ਕੀ ਹੈ? ਕਰਮ, ਕਰਮ ਨਾਲ ਜੁੜਿਆ ਹੋਇਆ ਨਾਮ। ਜਿਹੜੇ ਸਾਡੇ ਗੁਣ ਨੇ ਜਾਂ ਕਹੀਏ ਜਿਹੜੇ ਵਾਹਿਗੁਰੂ ਦੇ ਗੁਣ ਨੇ, ਅਸਲ ਵਿੱਚ ਉਹ ਨਾਮ ਹੈ। ਰਾਮ, ਅੱਲਾ, ਗੋਡ, ਵਾਹਿਗੁਰੂ, ਪਰਮੇਸ਼ਰ, ਪਰਮਾਤਮਾ, ਈਸ਼ਵਰ, ਬੀਠਲ, ਗੋਬਿੰਦ, ਗੋਪਾਲ, ਇਹ ਸਾਰੇ ਨੇਮ ਨੇ। ਇਹ ਫਰਕ ਨੂੰ ਸਮਝੋ, ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਬੋਲੇ ਵੀ ਨਹੀਂ ਜਾਂਦੀਆਂ ਇਹ ਗੱਲਾਂ। ਇਹ ਉਸ ਪਰਮ ਸ਼ਕਤੀ ਦੇ ਨੇਮ ਨੇ।